ਜੀ ਨਮਸਕਾਰ ਦੋਸਤੋ, RB Live Media ਤੁਹਾਡਾ ਸਵਾਗਤ ਹੈ।
ਯਾਨੀ ਕਿ ਪਚਾਸੀ ਸੌ ਰੁਪਏ ਹਰ ਮਹੀਨੇ ਗਰੀਬ ਪਰਿਵਾਰਾਂ ਦੀ ਔਰਤ ਨੂੰ ਮਿਲਣਗੇ ਉਸਦੇ ਖਾਤੇ ਵਿੱਚ ਹਰ ਮਹੀਨੇ ਖਟਾਖਟ ਪਚਾਸੀ ਸੌ ਰੁਪਏ। ਜੇਕਰ ਆਪ
ਪੰਜ
ਤੀਹ ਦਿਨਾਂ ਦੇ ਅੰਦਰ
ਜੀ ਨਮਸਕਾਰ ਦੋਸਤੋ, RB Live Media ਤੁਹਾਡਾ ਸਵਾਗਤ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵਾਰਡ ਨੰਬਰ ਪੰਜ ਤੇ ਛੇ ਦੇ ਵਿੱਚੋਂ, ਜਿੱਥੇ ਕਿ ਕਾਂਗਰਸ ਪਾਰਟੀ ਵੱਲੋਂ ਜਿਹੜਾ ਪ੍ਰਚਾਰ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ।
ਮਹਿਲਾ ਪ੍ਰਧਾਨ ਸ਼ੀਲਾ ਭੱਟੀ ਜੀ, ਰੋਸ਼ਨ ਕਾਲੜਾ ਜੀ ਐਮਸੀ ਸਾਹਿਬਾਨ, ਜਗਦੀਸ਼ ਬਸਵਾਲਾ ਜੀ ਐਮਸੀ ਸਾਹਿਬਾਨ, ਮੀਨੂ ਧੂਰੀਆ ਜੀ, ਹਰੀਸ਼ ਠਾਕੁਰ ਜੀ, ਬਾਬੂ ਰਾਮ ਐਮਸੀ ਸਾਹਿਬਾਨ,
ਹਰੀਸ਼ ਠਾਕੁਰ ਵੀ
ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਸ਼ੇਰ ਸਿੰਘ ਘੁਬਾਇਆ ਜਿੰਦਾਬਾਦ, ਸਰਦਾਰ ਸ਼ੇਰ ਸਿੰਘ ਘੁਬਾਇਆ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਰਾਜੀਵ ਗਾਂਧੀ ਜਿੰਦਾਬਾਦ, ਰਾਜੀਵ ਗਾਂਧੀ ਰਾਜੀਵ ਗਾਂਧੀ।
ਕੈਂਡੀ ਸ਼ਰਮਾ ਜੀ। ਤੁਹਾਡੇ ਦਰਮਿਆਨ ਵੋਟਾਂ ਦੀ ਅਪੀਲ ਲੈ ਕੇ ਆ ਰਹੇ ਹਨ। ਆਪ ਸਭ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਵਿਸ਼ਵਾਸ ਦਿਵਾਓ,
ਵਾਰਡ ਨੰਬਰ ਪੰਜ ਤੇ ਛੇ ਦੇ ਵਿੱਚੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿਹੜਾ ਕਾਂਗਰਸ ਪਾਰਟੀ ਵੱਲੋਂ ਡੋਰ ਟੂ ਡੋਰ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ। ਨਗਰ ਕੌਂਸਲ ਦੇ ਪ੍ਰਧਾਨ ਜਿਹੜੇ ਐਡਵੋਕੇਟ ਸੁਰਿੰਦਰ ਸਚਦੇਵਾ ਜੀ ਵੱਲੋਂ ਜਿਹੜਾ ਕਿ ਪ੍ਰਚਾਰ ਕੀਤਾ ਜਾ ਰਿਹਾ ਹੈ। ਲਾਈਵ ਨੂੰ
ਕਾਂਗਰਸ ਪਾਰਟੀ ਦੇ ਸਰਦਾਰ ਸ਼ੇਰ ਸਿੰਘ ਘੁਬਾਇਆ ਨੂੰ ਪਾਰਲੀਮੈਂਟ ਵਿੱਚ ਪਹੁੰਚਾਵਾਂਗੇ।
ਕਾਂਗਰਸ ਪਾਰਟੀ ਜਿੰਦਾਬਾਦ।
ਆਪ ਸਭ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਘਰਾਂ ਤੋਂ ਬਾਹਰ ਆਓ ਅਤੇ ਇਹਨਾਂ ਨੂੰ ਵਿਸ਼ਵਾਸ ਦਿਵਾਓ, ਵੋਟਾਂ ਦੀ ਅਪੀਲ ਲੈ ਕੇ ਆ ਰਹੇ ਹਨ।
ਲਾਈਵ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਰਹੋ।
ਤੁਹਾਡੇ ਦਰਮਿਆਨ ਸੁਰਿੰਦਰ ਕੁਮਾਰ ਸਚਦੇਵਾ ਜੀ, ਪ੍ਰਧਾਨ ਮਿਊਂਸਪਲ ਕਮੇਟੀ, ਰੋਮੀ ਸਿੰਘ ਐਮਸੀ ਸਾਹਿਬਾਨ, ਰੋਹਿਤ ਚੁੱਗ ਜੀ, ਰਾਧੇ ਸ਼ਾਮ ਐਮਸੀ ਸਾਹਿਬਾਨ, ਰੋਸ਼ਨ ਪ੍ਰਜਾਪਤ ਜੀ, ਰੌਕੀ ਚੌਹਰ ਜੀ, ਜਗਦੀਸ਼ ਬਜਾਜ ਜੀ, ਮਹਾਵੀਰ ਐਮਸੀ ਸਾਹਿਬਾਨ, ਜਸਵੰਤ ਸਿੰਘ ਐਮਸੀ ਸਾਹਿਬਾਨ, ਅਸ਼ਵਨੀ ਕੁਮਾਰ ਐਮਸੀ ਸਾਹਿਬਾਨ, ਮਹਿੰਦਰ ਕੁਮਾਰ ਐਮਸੀ ਸਾਹਿਬਾਨ, ਪਾਲ ਚੰਦ ਵਰਮਾ ਜੀ, ਠਠੋਈ ਸਾਹਿਬ, ਨਾਰਮ ਚੇਅਰਮੈਨ ਸਾਹਿਬ, ਅਸ਼ੋਕ ਕੁਮਾਰ ਨਾਗਵੰਸ਼ੀ ਜੀ, ਮੈਡਮ ਬਲਜਿੰਦਰ ਕੌਰ ਜੀ, ਜਨਰਲ ਸੈਕਟਰੀ ਪੰਜਾਬ, ਮਹਿਲਾ ਪ੍ਰਧਾਨ ਸ਼ੀਲਾ ਭੱਟੀ ਜੀ, ਗੁਲਸ਼ਨ ਕੁਮਾਰ ਕਾਲੜਾ ਜੀ, ਜਗਦੀਸ਼ ਬਸਵਾਲਾ ਐਮਸੀ ਸਾਹਿਬਾਨ, ਮੀਨੂ ਧੂਰੀਆ ਜੀ, ਹਰੀਸ਼ ਠਾਕਰ ਜੀ, ਬਾਬੂ ਰਾਮ ਐਮਸੀ ਸਾਹਿਬਾਨ, ਕੈਂਡੀ ਸ਼ਰਮਾ ਜੀ ਆਪ ਜੀ ਦੇ ਪਾਸ ਵੋਟਾਂ ਦੀ ਅਪੀਲ ਲੈ ਕੇ ਆ ਰਹੇ ਹਨ। ਆਪ ਸਭ ਇਹਨਾਂ ਨੂੰ ਵੱਧ ਤੋਂ ਵੱਧ ਅਪੀਲ ਦਿਓ।
ਜੋ ਆਓ ਉਹਨੇ ਜਿਤਾ ਦਾਂਗਾ।
ਆਉਣ ਵਾਲੀ ਇੱਕ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਪਹੁੰਚਾਵਾਂਗੇ।
ਕਾਂਗਰਸ ਪਾਰਟੀ ਦੀ ਸਮੁੱਚੀ ਟੀਮ ਤੁਹਾਡੇ ਦਰਮਿਆਨ ਵੋਟਾਂ ਦੀ ਅਪੀਲ ਲੈ ਕੇ ਆ ਰਹੇ ਹਨ। ਵੋਟਰ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣੇ ਘਰਾਂ ਤੋਂ ਬਾਹਰ ਆਓ,
ਸਾਈਕਲ ਪਿੱਛੇ ਰੱਖ,
ਇਹਨਾਂ ਨੂੰ ਵਿਸ਼ਵਾਸ ਦਿਵਾਓ ਕਿ ਆਉਣ ਵਾਲੀ ਇੱਕ ਤਰੀਕ
ਜੇਕਰ ਕਾਂਗਰਸ ਪਾਰਟੀ ਦੀ ਸਰਕਾਰ ਆਊਗੀ ਤਾਂ ਕਾਂਗਰਸ ਪਾਰਟੀ ਦੀਆਂ ਕਾਂਗਰਸ ਪਾਰਟੀ ਦੀ ਸਮੁੱਚੀ ਟੀਮ ਤੁਹਾਡੇ ਦਰਮਿਆਨ ਵੋਟਾਂ ਦੀ ਅਪੀਲ ਲੈ ਕੇ ਆ ਰਹੇ ਹਨ। ਵੋਟਰ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣੇ ਘਰਾਂ ਤੋਂ ਬਾਹਰ ਆਓ,
ਸਾਈਕਲ ਪਿੱਛੇ ਰੱਖ,
ਇਹਨਾਂ ਨੂੰ ਵਿਸ਼ਵਾਸ ਦਿਵਾਓ ਕਿ ਆਉਣ ਵਾਲੀ ਇੱਕ ਤਰੀਕ।
ਓਏ ਰੋਕੀ ਇੱਕ ਮਿੰਟ,
ਆਪਣੇ ਹਲਕੇ ਦਾ ਪੂਰਾ ਵਿਕਾਸ ਕਰਵਾਉਣ ਦੇ ਲਈ।
ਓਏ ਬੰਦ ਕਰ, ਓ ਰੋਕੀ ਯਾਰ ਇੱਕ ਮਿੰਟ।
ਰਾਮ ਕੀਰਤਨ ਮੰਦਰ ਦੇ ਸਾਹਮਣੇ,
ਲੈ ਹੁਣ ਦੇ।
ਰਾਮ ਕੀਰਤਨ ਮੰਦਰ ਦੇ ਸਾਹਮਣੇ।
ਹਾਂਜੀ ਸਰ, ਹਾਂਜੀ ਸਰ, ਤੁਹਾਡੇ ਵੱਲੋਂ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਅੱਜ ਰਾਜੀਵ ਗਾਂਧੀ ਜੀ ਦੀ ਪੁਨਮ ਤਿਥੀ ਤੇ ਅੱਜ ਅਸੀਂ ਜਟੀਆ ਮੁਹੱਲਾ ਦੇ ਵਿੱਚ ਕਾਂਗਰਸ ਪਾਰਟੀ ਦੇ ਲਈ ਵੋਟ ਮੰਗਣ ਵਾਸਤੇ ਆਏ ਹਾਂ, ਜਿਹਦੇ ਵਿੱਚ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। ਤੇ ਅੱਜ ਅਸੀਂ ਇੱਕ ਗੱਲ ਹੋਰ ਕਹਿਣਾ ਚਾਹੁੰਦੇ ਹਾਂ, ਅੱਜ ਜਿਹੜੇ ਦੇਸ਼ ਦੇ ਪੰਚ ਤੇ ਸਰਪੰਚ ਦਾ ਜਦੋਂ ਕਾਨੂੰਨ ਬਣਿਆ ਸੀ, ਜਦੋਂ ਉਸੇ ਟਾਈਮ ਬਣਿਆ ਸੀ ਜਿਸ ਟਾਈਮ ਤੇ ਰਾਜੀਵ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਸੀਗੇ, ਔਰ ਰਾਜੀਵ ਗਾਂਧੀ ਜੀ ਨੇ ਹੀ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਇਹ ਪੰਚਾਇਤੀ ਕਾਨੂੰਨ ਬਣਾਇਆ ਸੀ ਤੇ ਪੰਚਾਇਤਾਂ ਨੂੰ ਤਾਕਤ ਦਿੱਤੀ ਸੀ। ਅੱਜ ਰਾਜੀਵ ਗਾਂਧੀ ਦੀ ਪੁਨਮ ਤਿਥੀ ਤੇ ਅਸੀਂ ਵੋਟ ਮੰਗ ਰਹੇ ਹਾਂ ਤੇ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲਿਆ। ਲੋਕ ਸਾਨੂੰ ਇਹੀ ਕਹਿ ਰਹੇ ਨੇ ਕਿ ਕਾਂਗਰਸ ਪਾਰਟੀ ਨੂੰ ਹੀ ਜਿਤਾਵਾਂਗੇ ਔਰ ਕਾਂਗਰਸ ਪਾਰਟੀ ਨੂੰ ਹੀ ਵੋਟ ਪਾਵਾਂਗੇ ਤੇ ਭਾਰਤ ਦੇ ਸੰਵਿਧਾਨ ਨੂੰ ਬਚਾਵਾਂਗੇ। ਜੈ ਭੀਮ, ਜੈ ਭਾਰਤ।
ਡੋਰ ਟੂ ਡੋਰ ਜਾ ਰਹੇ ਹੋ ਕਿ ਲੋਕਾਂ ਵੱਲੋਂ ਸਮੱਸਿਆ ਕੀ ਕੀ ਦੱਸੀ ਜਾ ਰਹੀ ਹੈ?
ਲੋਕਾਂ ਦੇ ਵਿੱਚ ਇਸ ਟਾਈਮ ਕੋਈ ਸਮੱਸਿਆ ਦੱਸੀ ਨਹੀਂ ਜਾ ਰਹੀ। ਬਾਕੀ ਇਹ ਝਾੜੂ ਵਾਲਿਆਂ ਦੀ ਦੱਸ ਰਹੇ ਨੇ ਕਿ ਵੀ ਸਾਡੇ ਢਾਈ ਸਾਲ ਹੋ ਗਏ ਨੇ, ਸਾਡੇ ਵਿੱਚ ਅਜੇ ਤੱਕ ਕਿਸੇ ਨੇ ਆ ਕੇ ਨਹੀਂ ਦੇਖਿਆ, ਸਾਡੀ ਕਿਸੇ ਨੇ ਪੁੱਛ ਤਾਛ ਨਹੀਂ ਲੈ ਕੇ ਦਿੱਤੀ। ਲੇਕਿਨ ਅੱਜ ਕਾਂਗਰਸ ਪਾਰਟੀ ਦੇ ਐਮਸੀ ਗਲੀ ਗਲੀ, ਘਰ ਘਰ ਫਿਰ ਰਹੇ ਨੇ, ਉਹਨਾਂ ਨੂੰ ਝਾੜੂ ਵਾਲਿਆਂ ਦੀ ਹੀ ਸਮੱਸਿਆ ਦੱਸ ਰਹੇ ਨੇ।
ਦੇਖਿਆ ਜਾਵੇ ਝਾੜੂ ਵਾਲੇ ਤੇ ਭਗਵੰਤ ਮਾਨ ਆਏ ਸੀਗੇ।
ਭਗਵੰਤ ਮਾਨ ਆਏ ਸੀਗੇ, ਬਸ ਉਹ ਉੱਤੇ ਉੱਤੇ ਰੋਡ ਸ਼ੋਅ ਕਰਕੇ ਚਲੇ ਗਏ, ਲੇਕਿਨ
ਲੋਕਾਂ ਦੀ ਕੋਈ ਸਮੱਸਿਆ ਨੂੰ ਉਹਨਾਂ ਨੇ ਨਹੀਂ ਸਮਝਿਆ, ਨਾ ਉਹਨਾਂ ਦੀ ਕੋਈ ਸਮੱਸਿਆ ਨੂੰ ਉਹਨਾਂ ਨੇ ਸੁਣਿਆ।
ਦੋ ਰੁਪਏ ਕਿਲੋ ਕਣਕ ਬੰਦ ਕਰ ਦਿੱਤੀ ਉਹਨਾਂ ਨੇ।
ਧੰਨਵਾਦ।
ਬੋਲੋ ਬੋਲੋ ਬੋਲੋ।
ਜਾਂ ਤਾਂ ਕਰੋ, ਬਾਹਰੋਂ ਕੱਢ ਕੇ ਸੜਕ ਆਪ ਨਹੀਂ ਹੈ ਇੱਧਰ, ਐ ਨਿਕਲ ਕੇ ਤੇ ਇੱਧਰੋਂ।
ਨਹੀਂ, ਰੋਮੀ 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 ਦੀ ਰੋਮੀ, ਇੱਕ ਮਿੰਟ। ਇਹ ਇਹ ਵੀ ਲਓ।
ਪ੍ਰਧਾਨ ਜੀ ਆਓ ਇੱਕ ਮਿੰਟ,
ਹਾਂਜੀ ਸਰ, ਕੀ ਨਾਮ ਹੈ ਆਪਣਾ?
ਆਹੋ।
ਇੱਕ ਮਿੰਟ ਪ੍ਰਧਾਨ ਜੀ ਆਓ ਤੁਸੀਂ, ਇੱਕ ਮਿੰਟ ਯਾਰ ਆ ਜਾਓ,
ਆਹੋ, ਇੱਧਰ ਆ ਜਾਓ, ਇੱਧਰ ਇੱਧਰ ਆ ਜਾਓ ਨਾ।
ਆ ਜਾਓ ਇੱਕ ਮਿੰਟ।
ਇਹ ਤੁਹਾਡਾ ਵਾਰਡ, ਤੁਸੀਂ ਠੋਕ ਕੇ ਬੋਲੋ।
ਹਾਂਜੀ, ਮੇਰਾ ਨਾਮ ਰੋਮੀ ਫਰੇਦਾ ਜੀ, ਵਾਰਡ ਨੰਬਰ ਪੰਜ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਅੱਜ ਅਸੀਂ ਵਾਰਡ ਨੰਬਰ ਪੰਜ ਤੋਂ ਡੋਰ ਟੂ ਡੋਰ ਸਰਦਾਰ ਸ਼ੇਰ ਸਿੰਘ ਘੁਬਾਇਆ ਵਾਸਤੇ ਅਸੀਂ ਡੋਰ ਟੂ ਡੋਰ ਜੋ ਪਾਰਲੀਮੈਂਟ ਦੇ ਸਾਡੇ ਫਿਰੋਜ਼ਪੁਰ ਦੇ ਹਲਕੇ ਦੇ ਕੈਂਡੀਡੇਟ ਨੇ, ਉਹਨਾਂ ਵਾਸਤੇ ਅਸੀਂ door to door ward number ਪੰਜ, ਮੇਰਾ ਵਾਰਡ ਮੇਰਾ ਪਰਿਵਾਰ, ਅਸੀਂ ਉਹਨਾਂ 'ਚ ਵੋਟਾਂ ਮੰਗ ਰਹੇ ਹਾਂ। ਔਰ ਲੋਕਾਂ ਦੇ ਵਿੱਚ ਇੰਨਾ ਜੋਸ਼ ਹੈ ਜੋ ਕਿ ਮਨ ਬਣਾਈ ਬੈਠੇ ਨੇ ਉਹ ਵੀ ਐਕਟੀ ਉਹਨਾਂ ਨੇ ਪੰਜੇ ਤੋਂ ਸਿਵਾ ਉਹਨਾਂ ਨੂੰ ਕੁਝ ਨਹੀਂ ਦਿਸ ਰਿਹਾ। ਉਹਨਾਂ ਨੇ ਕਿਹਾ ਵੀ ਪੰਜੇ ਦੇ ਮੋਹਰਾਂ ਲਾ ਕੇ ਔਰ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਸ਼ੇਰ ਸਿੰਘ ਘੁਬਾਇਆ ਨੂੰ ਅਸੀਂ ਪਾਰਲੀਮੈਂਟ ਭੇਜਾਂਗੇ। ਜੋ ਸਾਡੀਆਂ ਕੋਈ ਵੀ ਮੁਸ਼ਕਲਾਂ ਨੇ, ਉਹਨਾਂ ਦਾ ਹੱਲ ਅਸੀਂ ਆਪ ਬਹਿ ਕੇ ਹੱਲ ਸਾਰਾ ਕਰਾਵਾਂਗੇ।
ਸ਼ੇਰ ਸਿੰਘ ਘੁਬਾਇਆ।
ਕਿਸ ਕਿਸ ਤਰ੍ਹਾਂ ਦੀ ਸਮੱਸਿਆਵਾਂ ਦੱਸੀ ਜਾ ਰਹੀ ਹੈ ਲੋਕਾਂ ਵੱਲੋਂ?
ਲੋਕਾਂ ਦੇ ਵਿੱਚ ਇਹ ਮਾੜੀਆਂ ਮੋਟੀਆਂ ਜੋ ਸਾਡੀ ਐਮਸੀ ਦੇ ਵਿੱਚ ਆਉਂਦੀਆਂ ਨੇ ਜੀ, ਕੋਈ ਲੰਮੀ ਚੌੜੀ ਸਮੱਸਿਆ ਹੈ ਨਹੀਂ। ਉਹ ਸਭ ਤੋਂ ਪਹਿਲਾਂ ਤਾਂ ਇਹ ਸੀ ਕੋਈ ਗਲੀਆਂ ਨਾਲੀਆਂ ਸਮੱਸਿਆ ਹੈ, ਉਹ ਅਸੀਂ ਪਹਿਲਾਂ ਹੀ ਅਸੀਂ ਕੰਪਲੀਟ ਕਰਾ ਚੁੱਕੇ ਹਾਂ। ਇਸ ਤੋਂ ਬਾਅਦ ਕੋਈ ਹੋਰ ਲੰਮੀ ਚੌੜੀ ਕੋਈ ਸਮੱਸਿਆ ਹੈ ਨਹੀਂ।
ਜੀ, ਅੱਜ ਜਿਹੜੇ ਭਗਵੰਤ ਮਾਨ ਜੀ ਆਏ ਸੀਗੇ ਤਾਂ ਕਿਆ- ਤੁਹਾਡੇ ਵਰਕਰਾਂ ਵੱਲੋਂ ਕਹਿਣਾ ਸੀ ਬਾਹਰੋਂ ਬਾਹਰ ਆ ਕੇ ਚਲੇ ਗਏ, ਤਾਂ ਕੀ ਕਹਿਣਾ ਚਾਹੋਗੇ?
ਭਗਵੰਤ ਮਾਨ ਦਾ ਪਤਾ ਹੀ ਨਹੀਂ ਲੱਗਿਆ ਜੀ ਕੋਈ ਫਾਜ਼ਿਲਕਾ ਜਾਇਆ ਕਰਿਆ ਕਿ ਨਾ ਤਾਂ ਕੋਈ ਉਹਨਾਂ ਦਾ ਕੋਈ ਰਸ਼ ਸੀ, ਨਾ ਹੀ ਕੋਈ ਚੰਗਾ ਉਹਨਾਂ ਦਾ ਕੋਈ ਨਾਲ ਲੀਡਰ ਸੀ। ਇਹ ਉਹਨਾਂ ਨੇ ਇੱਕ ਖਾਨਾ ਪੂਰਤੀ ਕੀਤੀ ਹੈ ਵੀ ਆਏ ਨੇ ਤੇ ਆ ਕੇ ਲੰਘ ਕੇ ਇੱਥੋਂ ਚਲੇ ਗਏ ਨੇ। ਕੋਈ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਸਹਿਯੋਗ ਨਹੀਂ, ਨਾ ਹੀ ਉਹਨਾਂ ਨੂੰ ਮਿਲਣਾ। ਇਹ ਝਾੜੂ ਐਂਡ ਪਾਰਟੀ ਹੈ ਜੋ ਇਹ ਫਾਜ਼ਿਲਕਾ ਛੱਡ ਕੇ ਸਾਰੇ ਪੰਜਾਬ ਦੇ ਵਿੱਚ ਫੇਲ ਹੋ ਚੁੱਕੀ ਹੈ। ਜੋ ਇਹਨਾਂ ਨੇ ਝੂਠ ਦਾ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਅੱਜ ਹਰ ਵਰਗ ਇਹਨਾਂ ਤੋਂ ਦੁਖੀ ਹੈ। ਹਰ ਵਰਗ ਇਹਨਾਂ ਨੂੰ ਲੁੱਟਿਆ ਮਹਿਸੂਸ ਕਰ ਰਿਹਾ ਆਦੇ ਆਪ ਨੂੰ, ਚਾਹੇ ਉਹ ਵਪਾਰ ਵਰਗੇ, ਕਿਸਾਨੀ ਵਰਗੇ ਜਾਂ ਮਹਿਲਾ ਵਰਗੇ। ਖਾਸ ਕਰਕੇ ਮਹਿਲਾ ਵਰਗੇ ਤੋਂ ਅਸੀਂ ਗਏ ਅੱਜ, ਉਹਨਾਂ ਨੇ ਕਿਹਾ ਸੀ ਅਸੀਂ ਪਹਿਲਾਂ ਗਲਤੀ ਕਰ ਬੈਠੇ ਹਾਂ, ਝਾੜੂ ਨੂੰ ਵੋਟਾਂ ਪਾਈਆਂ ਇੱਕ ਹਜ਼ਾਰ ਹਜ਼ਾਰ ਪਿੱਛੇ, ਅਸੀਂ ਹੁਣ ਅਸੀਂ ਗਲਤੀ ਸੁਧਾਰਾਂਗੇ ਔਰ ਸਭ ਤੋਂ ਜ਼ਿਆਦਾ ਵੋਟਾਂ ਅਸੀਂ ਪੰਜੇ ਨੂੰ ਪਾ ਕੇ ਔਰ ਸਭ ਤੋਂ ਜ਼ਿਆਦਾ ਵੋਟਾਂ ਨਾਲ ਅਸੀਂ ਸਰਦਾਰ ਸ਼ੇਰ ਸਿੰਘ ਘੁਬਾਇਆ ਨੂੰ ਵੋਟਾਂ ਪਾ ਕੇ ਜਿਤਾਵਾਂਗੇ।
ਨਹੀਂ ਬਸ ਹੋ ਗਈ ਇੱਕ ਸੇਮ ਗੱਲ ਆ ਆ ਗਲੀ ਕਰਨੀ ਹੈ।
ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਵਾਰਡ ਨੰਬਰ ਪੰਜ ਤੋਂ, ਜਿੱਥੇ ਕਿ ਕਾਂਗਰਸ ਪਾਰਟੀ ਵੱਲੋਂ ਜਿਹੜਾ ਕਿ ਪ੍ਰਚਾਰ ਜਿਹੜਾ ਡੋਰ ਟੂ ਡੋਰ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ।
ਅੱਜ ਫਿਰੋਜ਼ਪੁਰ ਹਲਕੇ ਨੂੰ ਅਸੀਂ ਇਹ ਬੇਨਤੀ ਕਰ ਰਹੇ ਹਾਂ ਕਿ ਭਾਰਤ ਦਾ ਸੰਵਿਧਾਨ ਬਚਾਉਣਾ ਹੈ ਔਰ ਕਾਂਗਰਸ ਨੂੰ ਵੋਟਾਂ ਪਾਣੀਆਂ ਹਨ ਔਰ ਰਾਹੁਲ ਗਾਂਧੀ ਨੂੰ ਇਸ ਦੇਸ਼ ਦਾ ਪ੍ਰਧਾਨ ਮੰਤਰੀ ਬਣਾਵਾਂਗੇ, ਤਾਂ ਹੀ ਉਹ ਇਸ ਦੇਸ਼ ਦਾ ਅਹ, ਸੰਵਿਧਾਨ ਬਚੇਗਾ, ਜੋ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਹੈ। ਔਰ ਬਾਬਾ ਡਾਕਟਰ ਸਾਹਿਬ ਭੀਮ ਰਾਓ ਜੀ ਦੇ ਅੰਬੇਡਕਰ ਦੇ ਸੰਵਿਧਾਨ ਬਚਾਉਣ ਵਾਸਤੇ ਹੀ ਅੱਜ ਅਸੀਂ ਗਲੀ ਗਲੀ, ਅਸੀਂ ਹਰ ਮੁਹੱਲੇ ਦੇ ਵਿੱਚ ਜਾ ਰਹੇ ਹਾਂ, ਕਾਂਗਰਸ ਪਾਰਟੀ ਦੇ ਲਈ ਵੋਟ ਮੰਗ ਰਹੇ ਹਾਂ ਔਰ ਲੋਕਾਂ ਨੂੰ ਇਹ ਅਪੀਲ ਕਰ ਰਹੇ ਹਾਂ ਕਿ ਜੁਮਲੇਬਾਜ਼ੀ ਵਾਲੀ ਸਰਕਾਰ ਨੂੰ ਇਹ ਤੋਂ ਚਲਦਾ ਕਰੋ ਤੇ ਸੰਵਿਧਾਨ ਨੂੰ ਬਚਾਓ। ਜੇ ਸੰਵਿਧਾਨ ਬਚੇਗਾ ਤਾਂ ਅਸੀਂ ਸਾਰੇ ਲੋਕ ਬਚਾਂਗੇ, ਜੇ ਸੰਵਿਧਾਨ ਨਹੀਂ ਬਚੇਗਾ ਤਾਂ ਅਸੀਂ ਵੀ ਸਾਰੇ ਲੋਕ ਨਹੀਂ ਬਚਾਂਗੇ। ਧੰਨਵਾਦ।
ਤੇ ਸਾਡੇ ਨਾਲ ਇੱਥੇ ਮੰਨੂ ਬਜਾਜ ਜੀ ਵੀ ਜੁੜੇ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ।
ਹਾਂਜੀ, ਅੱਜ ਇੱਥੇ ਆਪਣੇ ਐਮਸੀ ਸਾਹਿਬ ਸਾਰੇ ਇਕੱਠੇ ਹੋਏ ਨੇ ਤੇ ਅੱਜ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਦੇ ਹੱਕ ਵਿੱਚ ਵੋਟਾਂ ਮੰਗੀਆਂ ਜਾ ਰਹੀਆਂ ਨੇ, ਜਿਹੜੀ ਵੋਟ ਸਾਰੀ ਕਾਂਗਰਸ ਪਾਰਟੀ ਨੂੰ ਪੈਣੀ ਹੈ ਤੇ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣਾ।
ਕੀ ਲੱਗਦਾ ਕਿ ਕਿੰਨੀ ਵੋਟਾਂ ਨਾਲ ਜਿੱਤਣਗੇ?
ਕਾਫੀ ਵੋਟਾਂ ਨਾਲ ਜਿੱਤਣਗੇ ਜੀ।
ਘੁਬਾਇਆ ਦਾ ਨਾਮ ਤੇ ਹੱਥ ਦੇ ਪੰਜੇ ਦਾ ਨਿਸ਼ਾਨ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੋਹਿਤ ਚੁੱਗ ਹੈ। ਮੈਂ ਕਾਂਗਰਸ ਦਾ ਆਪਣੇ ਬਲੋਕ ਬਲੋਕ ਕਾਂਗਰਸ ਦਾ ਜਨਰਲ ਸਕੱਤਰ ਹਾਂ ਤੇ ਇਸ ਟਾਈਮ ਅਸੀਂ ਰੋਮੀ ਜੀ ਦੇ ਵਾਰਡ ਵਿੱਚ ਕਾਂਗਰਸ ਪਾਰਟੀ ਵਾਸਤੇ ਵੋਟਾਂ ਮੰਗ ਰਹੇ ਹਾਂ। ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹਾਂਗਾ, ਇਹ ਉਹ ਕਾਂਗਰਸ ਪਾਰਟੀ ਹੈ ਜਿਨੇ ਸੂਈ ਤੋਂ ਲੈ ਕੇ ਜਹਾਜ਼ ਤੱਕ ਦਾ ਸਫ਼ਰ ਸਾਡੇ ਭਾਰਤ ਦੇਸ਼ ਨੂੰ ਕਰਵਾਇਆ। ਕੰਪਿਊਟਰ ਜਿਹੜਾ ਮੋਦੀ ਸਾਹਿਬ ਅੱਜ ਰੋਲਾ ਪਾ ਰਹੇ ਹੈ ਵੀ ਅਸੀਂ ਡਿਜੀਟਲ ਇੰਡੀਆ ਬਣਾਇਆ, ਕੰਪਿਊਟਰ ਸ਼੍ਰੀ ਰਾਜੀਵ ਗਾਂਧੀ ਦੀ ਦੇਣ ਸੀ। ਉਸ ਤੋਂ ਬਾਅਦ ਪਹਿਲਾ ਏਟੀਐਮ ਸ਼੍ਰੀ ਰਾਜੀਵ ਗਾਂਧੀ ਨੇ ਲਵਾਇਆ ਸੀ। ਹੁਣ ਮੈਂ ਇਹ ਬੇਨਤੀ ਕਰਾਂਗਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਚੰਗੇ ਭਵਿੱਖ ਵਾਸਤੇ, ਜਿਵੇਂ ਕਿ ਨਹਿਰੂ ਜੀ ਨੇ ਏਮਸ ਹਸਪੀਟਲ ਬਣਾਏ ਸੀ, ਉਸ ਤੋਂ ਬਾਅਦ ਚੰਗੇ ਸਕੂਲ ਬਣਾਏ। ਪਿਛਲੀ ਕਾਂਗਰਸ ਸਰਕਾਰ ਨੇ ਹਰੇਕ ਆਪਣੇ ਸ- ਸਰਕਾਰੀ ਸਕੂਲਾਂ 'ਚ ਚੰਗਾ ਚੰਗਾ ਮਤਲਬ ਕਿ ਸਮਾਨ ਲੈ ਕੇ ਦਿੱਤਾ, ਟੈਲਾਂ ਦਾ ਪੱਥਰ ਜੋ ਵੀ ਪੱਕਾ ਫਰਸ਼ ਲਵਾਇਆ, ਚੰਗੇ ਕਮਰੇ ਬਣਾਏ, ਅ ਚੰਗੇ ਆਪਣੇ ਟੀਚਰ ਭਰਤੀ ਕੀਤੇ, ਜਿਨ੍ਹਾਂ ਕਰਕੇ ਆਪਣੇ ਬੱਚੇ ਪੜ੍ਹ ਲਿਖ ਰਹੇ। ਪਰ ਇਹ ਸਰਕਾਰਾਂ ਸਿਰਫ ਢੋਂਗ ਕਰ ਰਹੀਆਂ ਨੇ, ਢੋਂਗ ਤੋਂ ਇਲਾਵਾ ਕੁਝ ਨਹੀਂ ਕਰ ਰਹੀਆਂ। ਰਾਮ ਸਭ ਦੇ ਹੈ, ਰਾਮ ਦੇ ਨਾਮ ਤੇ ਵੋਟਾਂ ਨਹੀਂ ਮੰਗਣੀਆਂ ਚਾਹੀਦੀਆਂ, ਵੋਟਾਂ ਵਿਕਾਸ ਦੇ ਨਾਮ ਤੇ ਮੰਗਣੀਆਂ ਚਾਹੀਦੀਆਂ। ਸਿਹਤ, ਸੁਰੱਖਿਆ ਤੇ ਰੁਜ਼ਗਾਰ, ਇਹ ਵੋਟ ਦੀ ਅਪੀਲ ਹੈ। ਕਾਂਗਰਸ ਸਰਕਾਰ ਨੇ ਹਮੇਸ਼ਾ ਸਿਹਤ, ਸਿੱਖਿਆ ਤੇ ਰੁਜ਼ਗਾਰ ਵੱਲ ਧਿਆਨ ਦਿੱਤਾ ਹੈ ਤੇ ਲੋਕਾਂ ਨੂੰ ਅਪੀਲ ਹੈ, ਪੰਜੇ ਦੇ ਨਿਸ਼ਾਨ ਤੇ ਮੋਹਰ ਲਾ ਕੇ ਸ਼ੇਰ ਸਿੰਘ ਸ਼ੇਰ ਸਿੰਘ ਘੁਬਾਇਆ ਨੂੰ ਕਾਮਯਾਬ ਕਰੋ।
ਧੰਨਵਾਦ।
ਵਾਰਡ ਨੰਬਰ ਪੰਜ ਤੋਂ ਜਿਹੜੀ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਕਾਂਗਰਸ ਪਾਰਟੀ ਵੱਲੋਂ ਜਿਹੜਾ ਕਿ ਡੋਰ ਟੂ ਡੋਰ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ ਹੈ।
ਪੂਰੇ ਵਾਦੇ
Congress party, Congress party, Congress party, Congress party, Congress party. ਲੋਕੀ ਪਿੱਛੇ ਦੇਖ ਬੋਲਦੇ ਕੁਛ ਦੋ ਸ਼ਬਦ ਲਗਾ ਕੇ ਯਾਰ।
ਉਹ ਯਾਰ, ਬੇਇੱਜ਼ਤੀ ਕਰਾਉਂਦੇ ਨੇ ਆਪਦੀ, ਬੋਲਦੇ ਆ ਅੱਗੇ ਨਾਲ। ਕੋਈ ਨਹੀਂ ਬੋਲਦੇ।
ਬੇਇੱਜ਼ਤੀ ਕਰਾ ਛੋਰਾ ਕੀ।
ਨਹੀਂ ਨਹੀਂ, ਲੋਕ ਹਾਂ।
चल, मैं बोलूं यार, मेरे से जितना मर्जी बुला ले ਲਗਾ।
ਮੈਂ ਕਿ ਮੈਂ ਨਾ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਰਾਜ ਖਣਗਵਾਲ ਜੀ।
ਆ ਤੁਹਾਡੇ ਵੱਲੋਂ ਜਿਹੜਾ ਕਿ ਇੱਥੇ ਵੋਟਾਂ ਮੰਗੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਅੱਜ ਪੰਜ ਨੰਬਰ ਵਾਰਡ 'ਚ ਸਾਰੇ ਐਮਸੀ 'ਚ ਵੋਟਾਂ ਮੰਗ ਰਹੇ ਆ ਕਾਂਗਰਸ ਦੇ ਹੱਕ ਦੇ ਵਿੱਚ। ਅੱਜ ਰਾਜੀਵ ਗਾਂਧੀ ਜੀ ਦੀ ਪੁੰਨਿਆ ਤਿਥੀ ਵੀ ਹੈ, ਜਿਨ੍ਹਾਂ ਨੇ ਦੇਸ਼ ਵਾਸਤੇ ਅੱਜ ਬਲੀਦਾਨ ਦਿੱਤਾ ਸੀ। ਅ, ਮੋਦੀ ਸਾਹਿਬ ਡਿਜੀਟਲ ਇੰਡੀਆ ਦੀ ਗੱਲ ਕਰਦੇ, ਜਿਹਦੀ ਆਧਾਰਸ਼ਿਲਾ ਜਿਹੜੀ ਆ ਰਾਜੀਵ ਗਾਂਧੀ ਨੇ ਰੱਖੀ ਸੀ। ਪਹਿਲਾਂ ਏਟੀਐਮ ਰਾਜੀਵ ਗਾਂਧੀ ਜੀ ਨੇ ਲਵਾਇਆ ਸੀ ਅਤੇ ਅ, ਕੰਪਿਊਟਰ ਕ੍ਰਾਂਤੀ ਦਾ ਯੁੱਗ ਰਾਜੀਵ ਗਾਂਧੀ ਜੀ ਨੇ ਸ਼ੁਰੂ ਕੀਤਾ ਸੀ, ਤਾਂ ਉਹਨਾਂ ਦੀ ਦੇਣ ਦੇਸ਼ ਭੁੱਲ ਨਹੀਂ ਸਕਦਾ। ਪਿਛਲੇ ਦਿਨਾਂ ਦੇ ਵਿੱਚ ਮੋਦੀ ਸਾਹਿਬ ਕਹਿ ਰਹੇ ਸੀ ਵੀ ਇਹਨਾਂ ਦੀ ਸਰਕਾਰ ਬਣੀ ਤਾਂ ਮੰਗਲ ਸੂਤਰ ਖੋਹ ਲੈਣਗੇ। ਮੰਗਲ ਸੂਤਰ ਤਾਂ ਸੋਨੀਆ ਗਾਂਧੀ ਨੇ ਆਪਦੇ ਪਤੀ ਦਾ ਦਿੱਤਾ ਸੀ, ਜਿਨ੍ਹਾਂ ਦੀ ਜਿਨ੍ਹਾਂ ਦੀ ਲਾਸ਼ ਟੋਟੇ ਟੋਟੇ ਦੇ ਵਿੱਚ ਇਕੱਠੀ ਹੋ ਕੇ ਆਈ ਸੀ। ਤਾਂ ਉਹਨਾਂ ਉਹਨਾਂ ਦਾ ਜੋ ਬਲੀਦਾਨ ਸੀ, ਦੇਸ਼ ਕਦੇ ਨਹੀਂ ਭੁੱਲ ਸਕਦਾ, ਤਾਂ ਉਹ ਸਰਵੋੱਚ ਬਲੀਦਾਨ ਸੀ। ਤਾਂ ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਕਾਂਗਰਸ ਪਾਰਟੀ ਨੂੰ ਵੋਟਾਂ ਪਾਈਆਂ ਜਾਣ।
ਵੋਟਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਘਰਾਂ ਤੋਂ ਬਾਹਰ ਆਓ।
ਕਿਉਂਕਿ ਸੰਸਦ ਦੇ ਵਿੱਚ
ਆਪ ਜੀ ਦੇ ਤੋਂ ਕਾਂਗਰਸ ਪਾਰਟੀ ਦੇ ਸਮੁੱਚੇ ਟੀਮ ਵੋਟਾਂ ਦੀ ਅਪੀਲ ਲੈ ਕੇ ਆਏ ਹਨ।
ਤਾਂ ਇਸੇ ਤਰ੍ਹਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਰਵਾਂਗੇ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ ਆਰਬੀ Live Media ਤੁਹਾਡਾ।